ਇਹ ਮੈਂ ਵੀਡੀਓ ਸ਼ੇਅਰ ਕਰਨ ਲੱਗਿਆ ਆਪਦੇ ਫੇਸਬੁੱਕ ਤੇ ਆਮ ਆਦਮੀ ਪਾਰਟੀ ਦਾ ਹਾਲ ਵੇਖ ਲੋ ਕਿ ਆ ਦਿਹਾੜੀਦਾਰ ਮਿਹਨਤਕਸ਼ ਲੋਕ ਜਿਨ੍ਹਾਂ ਨੇ ਮਿਹਨਤ ਕਰਕੇ ਆਪਦੀ ਰੋਟੀ ਖਾਣੀ ਆ ਨੀਤੇ ਨੇ ਰੋਟੀ ਨਹੀਂ ਮਿਲਨੀ ਆ ਹਾਲ ਹੈ ਦੀਪੂ ਦਾ ਇਹਨਾਂ ਦੀ ਸਰਕਾਰ ਥੱਲੇ ਇਹ ਪ੍ਰਾਈਵੇਟ ਬੰਦਾ ਇਹ ਕਣਕ ਪ੍ਰਾਈਵੇਟ ਘਰਾਂ ਚ ਲਵਾ ਰੇ ਆ ਸ਼ਰੇ ਆਮ ਜਿਹੜੀ ਗਰੀਬਾਂ ਨੂੰ ਮਿਲਣੀ ਚਾਹੀਦੀ ਉਦੋਂ ਸੇਲ ਕੀਤੀ ਜਾ ਰਹੀ ਹੈ ਤੇ ਮੁਨਾਫਾ ਕਮਾਇਆ ਜਾ ਰਿਹਾ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਇਹ ਸਕੀਮ ਸ਼ੁਰੂ ਹੋਈ ਬਗੈਰ ਕਿਸੇ ਫਰਕ ਰੱਖਿਆ ਵੈਰ ਵਿਰੋਧ ਤੋਂ ਉੱਤੇ ਉੱਠ ਕੇ ਢੜੇ ਬੰਦੀਆਂ ਤੋਂ ਉੱਤੇ ਉੱਠ ਕੇ ਸਭ ਨੂੰ ਕਣਕ ਦਿੱਤੀ 98% ਲੋਕਾਂ ਨੂੰ ਕਣਕ ਮਿਲਦੀ ਕਾਂਗਰਸ ਆਈ ਕਾਰਡ ਕੱਟੇ ਗਏ ਅੱਜ ਦੇ ਹਾਲਾਤ ਇਹ ਵੇਖ ਲਓ ਕਿ 30 ਕਿਲੋ ਕਣਕ ਮਿਲਦੀ ਸੀ 5 ਕਿਲਿਓਂ ਤੇ ਆ ਗਈ ਤੇ 5 ਕਿਲਿਓ ਵੀ ਲੋਕਾਂ ਨੂੰ ਨਹੀਂ ਮਿਲ ਰਹੀ ਸਭ ਦੇ ਕੱਟੇ ਜਾ ਰਿਹਾ ਪਰਚੀਆਂ ਵਿਖਾਇਓ ਜੀ ਆ ਪਰਚੀ ਆ ਪਰਚੀ ਕੁਛ ਕੱਟਦੇ ਆ ਪਿੱਛੇ ਕੁਛ ਹੋਰ ਲਿਖਦਾ 70 ਕਿਲੋ ਅਜੇ ਸਰਦਾਰ ਜੀ ਮਿਲੀ ਨਹੀਂ ਮਿਲੀ ਕਿੰਨੀ ਕੋਈ ਵੀ ਨਹੀਂ ਅਜੇ ਕੋਈ ਵੀ ਨਹੀਂ ਇਹਨੇ ਬੰਦ ਕਰਕੇ ਚਲ ਗਿਆ ਜੀ 70 ਕਿਲੋ ਸੀ ਮਿਲਿਆ ਕੱਖ ਨਹੀਂ ਅਗਲੇ ਦੱਸੋ ਜੀ ਤੇਰਾ ਹਾਲ ਹੁੰਦਾ ਮੈਂ ਆਹ ਦੱਸ ਮੇਰਾ ਵੀ ਅੱਗੇ ਆ ਆ ਜੀ ਭਾਈ ਆ ਤੇਰੇ ਨਾਲ ਕੀ ਹੋਈ ਦੱਸ ਬੋਲ ਦੇ ਨਾ ਆਪਣਾ ਬਲਜਿੰਦਰ ਸਿੰਘ ਬੋਲ ਕੇ ਦੱਸ ਆ ਕੀ ਦਾ ਰਸਾ ਗਿਆ ਹਾਂ ਜੀ ਦਾ ਮਸਲਾ ਦੱਸ ਨਾ ਹਾਂ ਜੀ ਪਪਾ ਕੀ ਨਾ ਕਿਹੜਾ ਪਿੰਡ ਦਾ ਮੇਰਾ ਨਾਮ ਆ ਵਿਕਰਮਜੀਤ ਸਿੰਘ ਜੀ ਉਹ ਦੋ ਕੀ ਮੇਰਾ ਪਿੰਡ ਆ ਜੀ ਮਹਾਰਾਜ ਮੈਂ ਤੇ ਜਿਲੋਰਾ ਜਮਿਆ ਢੀਪੂ ਇਹਨਾਂ ਕੋ ਤੋਂ ਦੋਂਦਾ ਵੀ ਮੁਸ਼ਕਲ ਆ ਰਹੀ ਆ ਟੋਲੇ ਆ ਗਏ ਆ ਧੀਆਂ ਪੁੱਤਾਂ ਵਾਲੇ ਹੋ ਗਏ ਆ ਸੁਣਦਾ ਹੀ ਨਹੀਂ ਅੱਜ ਹੀ ਮੈਂ ਪਹਿਲੀ ਵਾਰੀ ਕਢ ਕੇ ਲੈਣ ਗਿਆ ਘਰ ਦੇ ਜਾਂਦੇ ਜਿੰਨੀ ਪਾਤੀ ਪਾਤੀ ਕੁਏ ਨਹੀਂ ਕਿੰਨੀ ਮਿਲੀ ਅੱਜ ਦੱਸੋ ਅੱਜ ਮਿਲੀ ਨਹੀਂ ਤੇ ਕਿੰਨੀ ਕਣਕ ਬੰਦੀ ਤੁਹਾਡੀ ਕਣਕ ਬੰਦੀ ਸੀ 76 ਕਿਲੋ ਆ ਵੇਖ ਲਓ ਸਾਹਮਣੇ ਪਰਚੀ ਤੇ ਲਿਖਿਆ ਜੇ ਕੋਈ ਝੂਠ ਹੈ ਮੈਂ ਤੇ ਥੋੜਾ ਲਿਖ ਪਹਿਲਾਂ ਜਦੋਂ ਕਣਕਾਂ ਬੰਦੀ ਸੀ ਉਦੋਂ ਮਿਲਦੀ ਉਦੋਂ ਮਿਲਦੀ ਰਹੀ ਮਾੜੀ ਮੋਟੀ ਕਦੀ ਮਿਲ ਗਈ ਕਦੀ ਨਾ ਮਿਲੀ ਜਿੰਨੀ ਪਾਤੀ ਘਰ ਦੇ ਲੈ ਆਉਂਦੇ ਰਹੇ ਅੱਜ ਹੀ ਮੈਂ ਗਿਆ ਦਿਹਾੜੀ ਭੰਨ ਕੇ ਤੇ ਅੱਜ ਹੀ ਆ ਕੰਮ ਹਾਂਜੀ ਚਲੋ ਆ ਅਗਲੀ ਗੱਲ ਦੱਸੋ ਹਾਂਜੀ ਲਓ ਜੀ ਇਹ ਦੱਸ ਅੱਜ ਅੱਜ ਤੇ 5-5 ਕਿਲੋ ਦਿੰਦੇ ਆਂ ਆਪਾਂ ਦੀ ਗਾਥੀ 5-5 ਕਿਲੋ